ਇਹਨਾਂ ਝਾੜੂ ਵਾਲਿਆਂ ਨੂੰ ਹੁਣ ਪਤਾ ਲੱਗ ਗਿਆ ਵੀ ਕਿਤਨੇ ਕਿੰਨੇ ਕਿ ਪਾਣੀ ਚ ਆ।
ਤੇ ਸਾਫ ਸੁਥਰਾ ਇਲੈਕਸ਼ਨ ਹੋਇਆ ਸਾਡਾ, ਬਹੁਤ ਵਧੀਆ। ਐਮਐਲਏ ਦਾ ਵੀ, ਮੁਲਕ ਦਾ ਵੀ ਧੰਨਵਾਦ ਆ।
ਸਾਡੇ ਨਾਲ ਫੁੱਲ ਧੱਕਾ ਕੀਤਾ, ਰੱਜ ਕੇ ਧੱਕਾ ਕੀਤਾ ਯਾਰ, ਧੱਕੇ ਦੇ ਬਾਵਜੂਦ ਵੀ ਇਹ ਤਾਂ ਮੂੰਹ ਦੇ ਮੂੰਹ ਡਿੱਗੀ ਜਾਂਦੇ ਆ।
ਅੰਦਰੋਂ ਹੀ ਹੋ ਕੇ ਗਿਣਤੀ ਸਹੀ ਹੋ ਜਾਂਦੀ ਆ, ਸਹੀ ਨਤੀਜੇ ਨਿਕਲੀ ਜਾਂਦੇ ਆ। ਜੇ ਹੁਣ ਅਕਾਲੀ ਦਲ ਕਹਿ ਰਿਹਾ ਵੀ ਸਾਡੇ ਨਤੀਜੇ ਆਈ ਜਾਂਦੇ, ਫਿਰ ਤੁਸੀਂ ਕਿੱਥੋਂ ਕਹਿ ਦੋਗੇ ਵੀ ਹੋਰ ਨਾਲ ਧੱਕਾ ਹੋਈ ਜਾਂਦਾ?
ਡਾਇਨਾਸੌਰ ਵੀ ਆਉਣਗੇ ਤੇ ਅਕਾਲੀ ਦਲ ਤਾਂ ਆ ਗਏ।
ਜੀ ਕਾਂਗਰਸੀ ਹੈ, ਪਰ ਸੱਚ ਤੋਂ ਆਪਾਂ ਮੁਨਕਰ ਵੀ ਨਹੀਂ ਹੋ ਸਕਦੇਗੇ। ਇਹ ਅਸਲੀਅਤ ਆ ਵੀ ਅਕਾਲੀ ਦਲ ਅੱਪ ਹੋਇਆ।
ਜਿਹੜੀ ਗੁੰਡਾਗਰਦੀ ਪੈਦਾ ਕੀ ਨੇ, ਕਿੱਥੋਂ ਸਟਾਰਟ ਹੋਈ ਹੈ? ਉਦੋਂ ਉਦੋਂ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਉਦੋਂ ਉਹਦਾ ਫਾਈਲਾਂ ਵੀ ਨਹੀਂ ਭਰਨ ਦਿੰਦੇ ਸੀ।
ਠੀਕ ਹੈ।
ਬਾਈ ਕੀ ਕੀ
ਇਹਨਾਂ ਨੇ ਤਾਂ ਮੇਰਾ ਫਾਈਲਾਂ ਭਰਨ ਦੇ ਦਿੱਤੀਆਂ, ਉਹਦਾ ਫਾਈਲਾਂ ਵੀ ਨਹੀਂ ਭਰਨ ਦਿੰਦੇ ਸੀ।
ਹਾਂਜੀ, ਸੈਮੀ ਫਾਈਨਲ ਮੈਚ ਹੈ ਦੋ ਹਜ਼ਾਰ ਸਤਾਈ ਦਾ, ਅਕਾਲੀ ਦਲ ਆ ਜਿੱਤ ਗਿਆ, ਦੋ ਹਜ਼ਾਰ ਸਤਾਈ ਵੀ ਜਿੱਤੂਗਾ।
ਕੀ ਲੱਗਦਾ ਬਾਈ, ਜਿਹੜੀ ਸਰਕਾਰ ਬਾਨਵੇਂ ਸੀਟਾਂ ਦੇ ਨਾਲ ਜਿੱਤੀ, ਉਹਦੇ ਨਾਲ ਇੱਕਦਮ ਰੁਝਾਨ ਕਿਉਂ ਘਟਿਆ ਲੋਕਾਂ ਦਾ?
ਬਾਈ ਇਹਨਾਂ ਨੇ ਕੀਤਾ ਹੀ ਕੁਛ ਨਹੀਂ।
ਇਸ ਵਕਤ ਬਲਾਕ ਸੰਮਤੀ ਦੀ ਗੱਲ ਕਰੀਏ ਤਾਂ ਲਗਾਤਾਰ ਅਕਾਲੀ ਦਲ ਅੱਗੇ ਜਾਂਦਾ ਨਜ਼ਰ ਆ ਰਿਹਾ। ਬਾਈ ਕੀ ਲੱਗਦਾ ਦੋ ਹਜ਼ਾਰ ਸਤਾਈ ਚ ਆ ਜਾਓਗੇ ਫਿਰ?
ਹਾਂ ਬਿਲਕੁਲ ਜੀ, ਬਿਲਕੁਲ।
ਜੇਤੂ ਆ ਸਾਡਾ।
ਤੇ ਸਾਫ ਸੁਥਰਾ ਇਲੈਕਸ਼ਨ ਹੋਇਆ ਸਾਡਾ, ਬਹੁਤ ਵਧੀਆ। ਐਮਐਲਏ ਦਾ ਵੀ, ਮੁਲਕ ਦਾ ਵੀ ਧੰਨਵਾਦ ਆ।
ਅੱਛਾ, ਇਹ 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 ਪਹਿਲੀ
ਨਹੀਂ
ਗੱਲ ਹੈ, ਇਹ ਬਹੁਤ ਵੱਡੀ ਗੱਲ ਹੈ ਵੀ ਕੋਈ ਹਾਂ, ਸਾਨੂੰ ਇਹ ਸੀ ਵੀ ਵੋਟਾਂ ਕੈਂਸਲ ਹੋਣਗੀਆਂ ਜਾਂ ਕੁਝ ਹੋਊਗਾ, ਪਰ ਆਮ ਆਦਮੀ ਪਾਰਟੀ ਸਰਦਾਰ ਮੂਲਕ ਐਮਐਲਏ ਦਾ ਬਹੁਤ ਬਹੁਤ ਧੰਨਵਾਦ ਜੋ ਨਿਰਪੱਖ ਵੋਟਾਂ ਹੋਈਆਂ।
ਸਾਨੂੰ ਉਮੀਦ ਨਹੀਂ ਸੀ ਵੀ ਐ ਹੋਊਗਾ।
ਜਿਸ ਹਿਸਾਬ ਨਾਲ ਪਹਿਲਾਂ ਲੋਕ ਕਹਿੰਦੇ ਸੀ ਜਾਂ ਵਿਰੋਧੀ ਪਾਰਟੀਆਂ ਟਿੱਪਣੀਆਂ ਕਰਦੀਆਂ ਸੀ, ਕਹਿੰਦੇ ਵੀ ਭਾਈ ਡਾਇਨਾਸੌਰ ਆ ਸਕਦੇ ਪਰ ਅਕਾਲੀ ਨਹੀਂ ਆ ਸਕਦੇ, ਹੁਣ ਕੀ ਲੱਗਦਾ?
ਬਾਈ ਜੀ ਡਾਇਨਾਸੌਰ ਵੀ ਆਉਣਗੇ ਤੇ ਅਕਾਲੀ ਦਲ ਤਾਂ ਆ ਗਏ, ਹੁਣ ਡਾਇਨਾਸੌਰ ਦੀ ਤਿਆਰੀ ਕਰਨੀ ਅਸੀਂ।
ਕੀ ਲੱਗਦਾ ਦੋ ਹਜ਼ਾਰ ਸਤਾਈ ਦਾ ਗਰਾਊਂਡ ਤਿਆਰ ਹੋ ਗਿਆ?
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਉਣ ਵਾਲੇ ਸੀਐਮ ਆ ਜੀ ਦੋ ਹਜ਼ਾਰ ਸਤਾਈ ਦੇ ਵਿੱਚ, ਕਲੀਅਰ ਹੈ। ਤੁਹਾਨੂੰ ਇੱਥੋਂ ਪਤਾ ਲੱਗ ਗਿਆ, ਆਹ ਗ੍ਰਾਫ ਨੇ ਦੱਸਣਾ ਸੀ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੇ ਦੱਸਣਾ ਸੀ ਵੀ ਕਿਹਦੀ ਸਰਕਾਰ ਅੱਗੇ।
ਠੀਕ
ਇੱਥੋਂ ਕਲੀਅਰ ਹੋ ਗਿਆ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਸੁਖਬੀਰ ਸਿੰਘ ਬਾਦਲ ਸੀਐਮ ਪ੍ਰਧਾਨ ਮੰਤਰੀ, ਸੌਰੀ ਮੁੱਖ ਮੰਤਰੀ ਬਣ ਕੇ ਉਤਰਨਗੇ ਪੰਜਾਬ ਦੇ ਵਿੱਚ।
ਜਿਵੇਂ
ਖੇਤਰੀ ਪਾਰਟੀ ਸਾਨੂੰ ਬਹੁਤ ਜ਼ਰੂਰੀ ਹੈ ਜੀ, ਪੰਜਾਬ ਦੇ ਵਿੱਚ ਖੇਤਰੀ ਪਾਰਟੀ ਬਹੁਤ ਜ਼ਰੂਰੀ ਸੀ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਕਰ ਸਕਦੇ ਜਿਹੜਾ ਕੋਈ ਵਿਕਾਸ ਕਰਨਾ।
ਪਿਛਲੇ ਦਿਨਾਂ 'ਚ ਮੁੱਖ ਮੰਤਰੀ ਸਾਹਿਬ ਨੇ ਇੱਕ ਬਿਆਨ ਦਿੱਤਾ ਅਕਾਲੀ ਦਲ ਤੇ, ਕਹਿੰਦੇ ਵੀ ਬੱਬਾ ਭਾਈ ਇਹ ਬਾਦਲ ਵਾਲਾ ਨਹੀਂ ਰਹੇਗਾ, ਬੇਅਦਬੀ ਵਾਲਾ ਰਹਿ ਗਿਆ, ਉਹਦਾ ਕੋਈ ਫਰਕ ਪਊਗਾ ਅਕਾਲੀ ਦਲ ਤੇ?
ਦੇਖੋ ਇਹ ਨਾ ਬੜਾ ਸੋਸ਼ਲ ਮੀਡੀਆ ਵਾਲਿਆਂ ਨੇ, ਆਮ ਆਦਮੀ ਪਾਰਟੀ ਨੇ ਚਲਾਇਆ ਸੀ, ਜਿਸ ਘਰ ਵਿੱਚ ਚੌਵੀ ਘੰਟੇ ਚੌਵੀ ਘੰਟੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਵੇ, ਜਿਹੜਾ ਬੰਦਾ ਸਿੱਖ ਨੂੰ ਹੋਵੇ, ਉਹ ਕੀ ਸਿੱਖ ਬੇਅਦਬੀ ਕਰ ਸਕਦਾ? ਸਿੱਖ ਕਦੇ ਵੀ ਬੇਅਦਬੀ ਨਹੀਂ ਕਰ ਸਕਦਾ। ਇਹ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕੀਤਾ ਗਿਆ ਸੀਗਾ ਤੇ ਪਰ ਲੋਕਾਂ ਨੇ ਫਤਵਾ ਦੇ ਦਿੱਤਾ ਅੱਜ ਵੀ ਆਉਣ ਵਾਲੀ ਪਾਰਟੀ ਸਾਡੀ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਦੀ ਆ ਰਹੀ ਹੈ ਤੇ ਪੂਰੀ ਜ਼ੋਰ ਸ਼ੋਰ ਨਾਲ ਅਸੀਂ ਦੋ ਹਜ਼ਾਰ ਸਤਾਈ ਦੀ ਤਿਆਰੀ ਕਰ ਰਹੇ ਹਾਂ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ thank you ਵੀਰੇ।
ਜੀ। ਤਾਂ ਬਾਈ ਕੀ ਲੱਗਦਾ, ਅਕਾਲੀ ਦਲ ਫਿਰ ਆ ਸਕਦਾ ਦੋ ਹਜ਼ਾਰ ਸਤਾਈ ਚ? ਹੋਇਆ ਗਰਾਊਂਡ ਤੇ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਫਤਵਾ ਲੋਕਾਂ ਦਾ ਆ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਚ ਆ ਰਿਹਾ। ਇਹਨਾਂ ਝਾੜੂ ਵਾਲਿਆਂ ਨੂੰ ਹੁਣ ਪਤਾ ਲੱਗ ਗਿਆ ਵੀ ਕਿੰਨੇ ਕਿੰਨੇ ਕਿ ਪਾਣੀ ਚ ਆ। ਸਾਡੇ ਨਾਲ ਫੁੱਲ ਧੱਕਾ ਕੀਤਾ, ਰੱਜ ਕੇ ਧੱਕਾ ਕੀਤਾ ਯਾਰ, ਧੱਕੇ ਦੇ ਬਾਵਜੂਦ ਵੀ ਇਹ ਤਾਂ ਮੂੰਹ ਦੇ ਮੂੰਹ ਡਿੱਗੀ ਜਾਂਦੇ ਆ।
ਅ- ਅਜਿਹਾ ਕੀ ਧੱਕਾ ਕੀਤਾ ਬਾਈ?
ਬਾਈ ਕਾਗਜ਼ਾਂ 'ਚ ਸਾਡੇ ਨਾਲ ਹੋਇਆ, ਵੋਟਾਂ 'ਚ ਸਾਡੇ ਨਾਲ ਹੋਇਆ, ਕਿੱਥੇ ਕਿੱਥੇ ਨਹੀਂ ਹੋਇਆ ਯਾਰ।
ਠੀਕ ਤਾਂ ਤਾਂ ਲਗਾਤਾਰ ਜਿਹੜਾ ਲੋਕਾਂ ਦਾ ਰੁਝਾਨ ਹੈ ਉਹ ਦੇਖ ਸਕਦੇ ਹੋ ਅਕਾਲੀ ਦਲ ਦੀ ਤਰਫ ਵਾਧਾ ਨਜ਼ਰ ਆ ਰਿਹਾ ਹੈ।
ਹੈਂ?
ਜਿੱਥੇ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਕਿਹਾ ਜਾਂਦਾ ਸੀ ਵੀ ਭਾਈ ਡਾਇਨਾਸੌਰ ਅ, ਆ ਸਕਦੇ ਆ ਪਰ ਅਕਾਲੀ ਨਹੀਂ ਆਉਣੇ, ਮੈਨੂੰ ਲੱਗਦਾ ਹੈ ਵੀ ਹੁਣ ਜਿਹੜੇ ਲੋਕ ਨੇ ਉਹ ਲਗਾਤਾਰ ਡਾਇਨਾਸੌਰ ਦੀ ਗੱਲ ਵੀ ਕਰ ਰਹੇ ਨੇ। ਪਰ ਗੱਲ ਕਰੀਏ ਤਾਂ ਲਗਾਤਾਰ ਜਿਹੜਾ ਲੋਕਾਂ ਦਾ ਰੁਝਾਨ ਹੈ ਉਹ ਵਾਧਾ ਨਜ਼ਰ ਆ ਰਿਹਾ ਹੈ, ਅਕਾਲੀ ਦਲ ਅਕਾਲੀ ਦਲ ਹੋਈ ਪਈ। ਬਾਈ ਕੀ ਲੱਗਦਾ ਫਿਰ, ਮੁੱਛ ਨੂੰ ਮਰੋੜਾ ਮੈਨੂੰ ਲੱਗਦਾ ਵੀ ਅਕਾਲੀ ਦਲ ਵਾਲੇ ਪਾਸੇ ਹੈ।
ਲੈ ਜੂ ਲੈ ਜੂ ਅਕਾਲੀ ਦਲ ਬਈ।
ਹੂੰ ਵੈ- ਵੈਸੇ ਜਿਹੜੀਆਂ ਇਹ ਚੋਣਾਂ ਸੀ ਇਹ ਦੋ ਹਜ਼ਾਰ ਸਤਾਈ ਲਈ ਬਹੁਤ ਮੋਟਿਵ ਰੱਖਦੀਆਂ ਸੀ, ਬਹੁਤ ਵੱਡੀ ਗੱਲ ਸੀ ਇਹ।
ਹਾਂਜੀ, ਸੈਮੀ ਫਾਈਨਲ ਮੈਚ ਆ ਜੀ ਦੋ ਹਜ਼ਾਰ ਸਤਾਈ ਦਾ ਇਹ। ਅਕਾਲੀ ਦਲ ਆ ਜਿੱਤ ਗਿਆ, ਦੋ ਹਜ਼ਾਰ ਸਤਾਈ ਵੀ ਜਿੱਤੂਗਾ।
ਅੱਬਾ ਬਾਈ ਮੈਨੂੰ ਸੈਮੀ ਫਾਈਨਲ ਤੋਂ ਯਾਦ ਆਇਆ, ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਧੱਕੇ ਨਾਲ ਹੀ ਅਕਾਲੀ ਦਲ ਸੈਮੀ ਫਾਈਨਲ ਬਣਾ ਦਿੰਦਾ, ਕਹਿੰਦੇ ਦੋ ਹਜ਼ਾਰ ਸਤਾਈ ਚ ਪਤਾ ਲੱਗਣਾ ਹੈ, ਕੀਤੇ ਕੰਮ ਬੋਲਣੇ ਆ, ਆਮ ਆਦਮੀ ਪਾਰਟੀ ਦੀ ਗੱਲ ਹੋਣੀ ਹੈ, ਤੇ ਕਹਿੰਦੇ ਐਰਕੀ ਤਾਂ ਬਾਨਵੇਂ ਸੀਟਾਂ ਤੇ ਫੇਰ ਕਮਾਲ ਹੀ ਹੈ, ਕਹਿੰਦੇ ਜਮਾਂ ਸਫਾਈ ਕਰ ਦੇਣੀ ਹੈ।
ਨਹੀਂ ਨਹੀਂ, ਅੱਜ ਹੱਥ ਨਹੀਂ ਲੱਗ ਜਾਣਾ ਪਤਾ ਬਾਨਵੇਂ ਆਉਂਦੀਆਂ ਕਿ ਕਿੰਨੀਆਂ ਆਉਂਦੀਆਂ ਇਹ।
ਪਿਛਲੇ ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਇੱਕ ਬਿਆਨ ਦਿੱਤਾ, ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਲੋਕ ਕੀ ਨੋਕੀਆ ਗਿਆਰਾਂ ਸੌ ਵਾਂਗੂ ਭੁੱਲ ਗਏ।
ਨਹੀਂ ਨਹੀਂ ਭੁੱਲਦੇ ਤਾਂ ਕਹਿੰਦੇ ਡਾਇਨਾਸੌਰ ਨਹੀਂ ਆਉਂਦੇ, ਹੁਣ ਆਉਣਗੇ, ਸਾਰਾ ਕੁਝ ਹੀ ਆਊ।
ਡਾਇਨਾਸੌਰ ਵੀ।
ਮੈਂ ਕਹਿੰਦਾ ਦੇਖੀ ਆਈ ਤੂੰ ਆਉਂਦਾ ਕੀ ਕੁਛ ਦਸਾਂ ਦਿਨਾਂ।
ਠੀਕ ਹੈ। ਇਹ ਇਹ ਕੀ ਲੱਗਦਾ ਬਾਈ, ਅਹ ਜਿਹੜੀ ਸਰਕਾਰ ਬਾਨਵੇਂ ਸੀਟਾਂ ਦੇ ਨਾਲ ਜਿੱਤੀ ਉਹਦੇ ਨਾਲ ਇੱਕਦਮ ਰੁਝਾਨ ਕਿਉਂ ਘਟਿਆ ਲੋਕਾਂ ਦਾ?
ਬਈ ਇਹਨਾਂ ਨੇ ਕੀਤਾ ਹੀ ਕੁਛ ਨਹੀਂ ਹੁਣ ਤੱਕ, ਝੂਠ ਹੀ ਬੋਲੇ ਜਿੰਨੇ ਬੋਲੇ ਭਗਵੰਤ ਮਾਨ ਨੇ।
ਹੂੰ ਉਹ ਤਾਂ ਕਹਿੰਦੇ ਰੰਗਲਾ ਪੰਜਾਬ ਬਣਾਇਆ, ਸਿੱਖਿਆ ਕ੍ਰਾਂਤੀ ਲਿਆਂਦੀ, ਅਹ ਯੁੱਧ ਨਸ਼ਾ ਵਿਰੁੱਧ।
ਸਾਨੂੰ ਤਾਂ ਦਿਸਿਆ ਨਹੀਂ ਰੰਗਲਾ ਪੰਜਾਬ ਹੁਣ ਤੱਕ ਕਿੱਥੇ ਬਣ ਗਿਆ।
ਉਹ ਕਹਿੰਦੇ ਵਿਰੋਧੀ ਨਿੰਦਾ ਹੀ ਹੁੰਦੇ ਆ।
ਨਹੀਂ ਨਹੀਂ, ਕੋਈ ਨਾ, ਅੱਜ ਲੱਗ ਜੂ ਪਤਾ ਨੈਣ ਦੇ ਕੇ ਕੀ ਹੁੰਦਾ।
ਠੀਕ ਹੈ। ਤਾਂ ਤਾਂ ਲਗਾਤਾਰ ਜਿਹੜਾ ਲੋਕਾਂ ਦਾ, ਬਾਈ ਤੁ- ਤੁਸੀਂ ਕੀ ਕਹਿਣਾ ਚਾਹੋਗੇ, ਭਾਜਪਾ ਦੀ ਕੀ ਸਥਿਤੀ ਆ ਫਿਰ ਇਹਨਾਂ ਦੋ ਹਜ਼ਾਰ ਸਤਾਈ ਦੇ ਵਿੱਚ?
ਠੀਕ ਹੈ, ਇਹ ਆਪੋ ਆਪਣਾ ਜ਼ੋਰ ਲਾਈ ਜਾਂਦੇ ਆ ਯਾਰ। ਨਿੰਦਣਾ ਤਾਂ ਇਹ ਹੈ, ਵੇਖੋ ਸਰਕਾਰਾਂ ਜਿਹੜੀਆਂ ਵੀ ਆਈਆਂ ਸਾਰਿਆਂ ਨੇ ਧੱਕਾ ਹੀ ਕੀਤਾ, ਸਹੀ ਕਿਹੜੀ ਰਹੀ ਹੈ? ਇਹ ਜਿਹੜੀ ਜਿਹੜੀ ਗੁ- ਗੁੰਡਾਗਰਦੀ ਪੈਦਾ ਕੀ ਨੇ ਕਿੱਥੋਂ ਸਟਾਰਟ ਹੋਈ ਹੈ? ਉਦੋਂ ਉਦੋਂ ਅ, ਅਕਾਲੀ ਦਲ ਦੀ ਸਰਕਾਰ ਸੀ।
ਠੀਕ ਹੈ।
ਉਦੋਂ ਉਦੋਂ ਉਹ ਤਾਂ ਫਾਈਲਾਂ ਵੀ ਨਹੀਂ ਭਰਨ ਦਿੰਦੇ ਸੀ।
ਬਾਈ ਕੀ ਕੀ
ਇਹਨਾਂ ਨੇ ਤਾਂ ਮੇਰਾ ਫਾਈਲਾਂ ਭਰਨ ਦੇ ਦਿੱਤੀਆਂ, ਉਹਦਾ ਫਾਈਲਾਂ ਵੀ ਨਹੀਂ ਭਰਨ ਦਿੰਦੇ ਸੀ।
ਅੱਛਾ।
ਸਾਡੀਆਂ ਚੱਕ ਕੇ ਬਾਹਰ ਬਾਹਰ ਸਿੱਧੀਆਂ ਲਿਸਟਾਂ ਲਾਤੀਆਂ ਸੀ, ਸਿੱਧੀਆਂ ਲਿਸਟਾਂ।
ਠੀਕ ਹੈ।
ਮਨਤਾਰ ਨੇ ਸਿੱਧੀਆਂ ਲਿਸਟਾਂ ਲਵਾਤੀਆਂ ਸੀ। ਉਸ ਤੋਂ ਬਾਅਦ ਕਾਂਗਰਸ ਆਈ, ਉਹਨਾਂ ਨੇ ਚੰਗੀ ਤਰ੍ਹਾਂ ਕੁੱਟਿਆ, ਚੰਗੀ ਤਰ੍ਹਾਂ ਲੁੱਟਿਆ।
ਅੱਛਾ। ਅੱਛਾ।
ਕਿਹੜੀ ਪਾਰਟੀ ਸਹੀ ਹੈ? ਅਕਾਲੀ ਦਲ ਤੋਂ ਸਟਾਰਟ ਹੋਇਆ, ਕਾਂਗਰਸ ਚ ਆ ਗਿਆ, ਕਾਂਗਰਸ ਚ ਹੁਣ ਆਮ ਆਦਮੀ ਪਾਰਟੀ ਚ ਆ ਗਿਆ।
ਪਰ ਪਰ- ਪਰ ਲੋਕਾਂ ਦੇ ਸਵਾਲ ਇਹ ਵੀ ਹੈ ਨਾ, ਕਹਿੰਦੇ ਵੀ ਸਾਢੇ ਤਿੰਨ ਸਾਲ ਹੋ ਗਏ, ਹੁਣ ਤਿੰਨ ਤਿੰਨਾਂ ਸਾਲਾਂ 'ਚ ਹੀ ਖਤਮ ਨਹੀਂ ਹੋਇਆ ਜਿਹੜਾ ਕੁਝ ਉਹਨਾਂ ਨੇ ਕੀਤਾ।
ਨਹੀਂ, ਮੈਂ ਤਾਂ ਕਹਿੰਦਾ ਜਿੰਨੀ ਆ ਹੁਣ ਇੱਥੇ ਮੈਂ ਆਇਆ, ਮੈਂ ਅੰਦਰੋਂ ਵੀ ਆਇਆ, ਅੰਦਰੋਂ ਆਇਆ, ਇਹ ਕਹੀ ਜਾਂਦੇ ਧੱਕਾ ਧੱਕਾ, ਪਰ ਮੈਂ ਭਲਾ ਹੋਰ ਪਾਰਟੀ ਦਾ ਬੰਦਾ, ਐਵੇਂ ਕਿਸੇ ਨੂੰ ਨਿੰਦਿਆ ਨਹੀਂ ਜਾਂਦਾ ਹੁੰਦਾ।
ਠੀਕ ਹੈ।
ਸਿਰਫ ਕੱਲਾ ਚਾਹ ਪਾਣੀ ਦਾ ਪ੍ਰਬੰਧ ਹੈ ਨਹੀਂ ਅੰਦਰ, ਮੈਂ ਅੰਦਰੋਂ ਹੀ ਹੋ ਕੇ ਆਇਆ, ਗਿਣਤੀ ਸਹੀ ਹੋ ਜਾਂਦੀ ਆ, ਸਹੀ ਨਤੀਜੇ ਨਿਕਲੀ ਜਾਂਦੇ ਆ। ਜੇ ਹੁਣ ਅਕਾਲੀ ਦਲ ਕਹਿ ਰਿਹਾ ਵੀ ਅ, ਸਾਡੇ ਨਤੀਜੇ ਆਈ ਜਾਂਦੇ, ਫਿਰ ਤੁਸੀਂ ਕਿੱਥੋਂ ਕਹਿ ਦੋਗੇ ਵੀ ਹੋਰ ਨਾਲ ਧੱਕਾ ਹੋਈ ਜਾਂਦਾ? ਬੰਦੇ ਤਾਂ ਜਿੱਤੀ ਉਹਨਾਂ ਦੇ ਜਾਂਦੇ ਆ। ਜੇ ਧੱਕਾ ਹੀ ਕਰਨਾ ਹੁੰਦਾ ਸਰਕਾਰ ਨੇ ਤੇ ਫਿਰ ਅਕਾਲੀ ਦਲ ਕਿੱਥੋਂ ਆਉਂਦਾ ਮੂਹਰੇ? ਆਉਣ ਦੇ ਤਾਂ ਨਹੀਂ ਉਹਨੇ।
ਸਹੀ ਹੈ ਬਾਈ।
ਇਹ ਐਵੇਂ ਫਾਲਤੂ ਗੱਲਾਂ, ਭੜਕਾਊ ਭਾਸ਼ਣ ਹੈ।
ਸਾਡਾ ਆਰੋਪ ਇਹੀ ਐਮਐਲਏ ਸਾਹਿਬ ਤੁਹਾਡੇ ਬੈਠੇ ਜੀ, ਅਸੀਂ ਕਹਿੰਦੇ ਐਮਐਲਏ ਸਾਹਿਬ ਅੰਦਰ ਕਿਉਂ ਬੈਠੇ ਜੀ?
ਕਿਵੇਂ ਬਾਈ?
ਐਮਐਲਏ ਸਾਡਾ ਨਹੀਂ ਜੀ ਉਹ।
ਨਹੀਂ ਨਹੀਂ, ਇਹ ਤਾਂ ਇਹ ਤਾਂ ਇਹ ਤਾਂ
ਮੈਂ ਵਿਰੋਧੀ ਧਿਰ ਦਾ ਬੰਦਾ, ਮੈਂ ਸਾਡਾ ਨਹੀਂ।
ਅੱਛਾ ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਮੈਂ ਮੈਂ ਝੂਠ
ਅਸੀਂ ਤਾਂ ਗੱਲ ਇਹ ਨਾ ਜੋ ਇੱਥੋਂ ਦੇ ਇੱਥੋਂ ਦੇ ਐਮਐਲਏ ਸਾਹਿਬ ਆ ਨਾ ਜੀ, ਸਾਡਾ ਕਹਿਣ ਤੋਂ ਭਾਵ ਸੀਗਾ ਜਿਹੜੀ ਤੜਕੇ ਅਸੀਂ ਅਕਾਲੀ ਦਲ ਨੇ ਹੀ ਜਿਹੜਾ ਰੌਲਾ ਪਾਇਆ ਸੀ ਨਾ ਵੀ ਐਮਐਲਏ ਨਹੀਂ ਅੰਦਰ ਜਾਣਾ ਚਾਹੀਦਾ ਜੀ। ਸਾਥ ਦਿੱਤਾ, ਕੋਈ ਗੱਲ ਨਹੀਂ, ਸਹੀ ਗਿਣਤੀ ਕਰੋ ਜੀ, ਉਹ ਇੱਕ ਵੱਧ ਗੱਲ ਹੈ ਜੀ, ਉਹ ਇੱਕ ਵੱਖਰੀ ਗੱਲ ਹੈ।
ਉਹ ਗਿਣਤੀ ਕਿਵੇਂ ਹੋ ਰਹੀ ਹੈ ਅੰਦਰ?
ਹਾਂਜੀ। ਗਿਣਤੀ ਹੁਣ ਅਸੀਂ ਤਾਂ ਬਾਹਰ ਆ ਜੀ, ਦੇਖੋ ਕਿਵੇਂ ਹੋ ਰਹੀ ਆ, ਰੱਬ ਹੀ ਜਾਣਦਾ ਜੀ।
ਗਿਣਤੀ ਨਿਰਪੱਖ ਹੋ ਰਹੀ ਹੈ?
ਸਾਨੂੰ ਸਾਨੂੰ ਬਸ ਇਹੀ ਡਾਊਟ ਆ ਜੀ, ਜਿਹੜਾ ਐਮਐਲਏ ਅੰਦਰ ਆ ਵੀ ਕੋਈ ਸ਼ਾਇਦ ਕੋਈ
ਨਹੀਂ, ਜਿਹੜੇ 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 ਹਿਸਾਬ ਨਾਲ ਅਕਾਲੀ ਦਲ ਦੇ ਬੰਦੇ ਜਿਹੜੇ ਜਿਹੜੇ ਹਿਸਾਬ ਨਾਲ ਅਕਾਲੀ ਦਲ ਦੇ ਬੰਦੇ ਜਿੱਤ ਗਏ, ਉਸ ਹਿਸਾਬ ਨਾਲ ਤਾਂ ਨਿਰਪੱਖ ਹੀ ਹੋਊਗੀ।
ਪਰ ਨਜਾਇਜ਼ ਨਹੀਂ।
ਨਹੀਂ, ਉਹ ਤਾਂ ਠੀਕ ਹੈ ਜੀ, ਅਸੀਂ ਤਾਂ ਉਮੀਦ ਇਹੀ ਕਰਦੇ ਹਾਂ ਵੀ ਕੋਈ ਨਿਰਪੱਖ ਸਹੀ ਗਿਣਤੀ ਹੋਵੇ ਜੀ, ਸਹੀ ਗਿਣਤੀ ਹੋਵੇ।
ਆਪਾਂ ਨੂੰ ਫਾਲਤੂ
ਪਰ ਜਿਹੜਾ ਸੀਗਾ ਅਸੀਂ ਅਕਾਲੀ ਦਲ ਦੇ ਵਰਕਰ ਹਾਂ, ਸਾ- ਸਾਡਾ ਤਾਂ ਇਹੀ ਹੈ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਅਪ ਕਿਉਂ ਹੋਈ ਹੈ ਜੀ, ਜੇ ਇਹਨਾਂ 'ਚ ਕੁਛ ਸੀ ਗੱਲਬਾਤਾਂ, ਜਿਹੜੇ ਇਲਜ਼ਾਮ ਲੱਗੇ ਬਿਲਕੁਲ ਬੇਬੁਨਿਆਦ ਸੀਗੇ ਇਹਨਾਂ ਤੇ।
ਜਿਵੇਂ ਅ, ਪਿਛਲੇ ਦਿਨਾਂ 'ਚ ਮੁੱਖ ਮੰਤਰੀ ਸਾਹਿਬ ਦਾ ਬਿਆਨ ਆਇਆ, ਉਹ ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਨੂੰ ਲੋਕੀ ਨੋਕੀਆ ਗਿਆਰਾਂ ਸੌ ਵਾਂਗੂ ਭੁੱਲ ਗਏ। ਉਹਨਾਂ ਨੇ ਇੱਕ ਕਾਨਫਰੰਸ 'ਚ ਇੱਕ ਬਿਆਨ ਦਿੱਤਾ।
ਬਿਲਕੁਲ ਦਿੱਤਾ ਜੀ, ਬਿਆਨ ਦਿੱਤਾ ਤੇ ਪਰ ਲੋਕਾਂ ਨੂੰ ਹੁਣ ਪਤਾ ਲੱਗਦਾ ਨਾ ਜੀ, ਭਗਵੰਤ ਮਾਨ ਨੂੰ ਹੁਣ ਆਪੇ ਪਤਾ ਲੱਗ ਜੂ ਦੋ ਹਜ਼ਾਰ ਸਤਾਈ ਦੇ ਵਿੱਚ ਨੋਕੀਆ ਨੂੰ ਕੌਣ ਨੋਕੀਆ ਵਾਂਗੂ ਕਿਸ ਭੁੱਲਿਆ ਕੌਣ ਲੋਕੀ ਕਿਵੇਂ। ਹਾਂਜੀ, ਅਕਾਲੀ ਦਲ ਨੂੰ ਭੁੱਲਿਆ ਕਿ ਆਮ ਆਦਮੀ ਪਾਰਟੀ ਨੂੰ ਭੁੱਲੇ ਲੋਕ?
ਠੀਕ ਹੈ।
ਇਸ ਦੋ ਹਜ਼ਾਰ ਸਤਾਈ 'ਚ ਪਤਾ ਲੱਗ ਜੂਗਾ ਜੀ।
ਜੀ ਠੀਕ ਹੈ। ਤਾਂ ਲਗਾਤਾਰ ਜਿਹੜਾ ਲੋਕਾਂ ਦਾ ਰੁਝਾਨ ਹੈ ਉਹ ਤੁਸੀਂ ਦੇਖ ਸਕਦੇ ਹੋ। ਲਗਾਤਾਰ ਅਕਾਲੀ ਦਲ ਦੇ ਜਿਹੜੀ ਅ, ਝੋਲੀ ਦੇ ਵਿੱਚ ਕਈ ਜਿਹੜੀਆਂ ਸੀਟਾਂ ਨਿਕਲਦੀਆਂ, ਕਈ ਬਲਾਕ ਸੰਮਤੀ ਦੇ ਜਿਹੜੇ ਮੈਂਬਰ ਆ ਉਹ ਨਿਕਲਦੇ ਸਾਹਮਣੇ ਆ ਰਹੇ ਨੇ। ਲਗਾਤਾਰ ਰੁਝਾਨ ਹੈ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਅਕਾਲੀ ਦਲ ਦੇ ਵੱਲ ਝੁਕਦਾ ਨਜ਼ਰ ਆ ਰਿਹਾ। ਦੂਜੇ ਪਾਸੇ ਵਿਰੋਧੀ ਜਿਹੜੀਆਂ ਧਿਰਾਂ ਨੇ ਉਹਨਾਂ ਦੀ ਵੀ ਗੱਲ ਕਰਾਂਗੇ। ਲਗਾਤਾਰ ਸੱਤਾਧਾਰੀ ਪਾਰਟੀ ਤੋਂ ਇੱਕਦਮ ਅ, ਦੂਜੀਆਂ ਪਾਰਟੀਆਂ ਕੰਨੀ ਜਾਣਾ ਇਹ ਵੱਡਾ ਸਵਾਲ ਹੈ। ਲੋਕਾਂ ਲੋਕ ਇੰਨੇ ਟਾਈਮ 'ਚ ਭਾਈ ਅੱਕ ਕਿਹੜੀ ਗੱਲੋਂ ਗਏ ਜਾਂ ਕੀ ਕਾਰਨ ਕੀ ਨਿਕਲੇ ਆ? ਇੱਧਰਲੇ ਪਾਸੇ ਦੀਆਂ ਤ- ਤ- ਤਸਵੀਰਾਂ ਕਹੂੰਗਾ ਕੈਮਰਾਮੈਨ ਨੂੰ ਜ਼ਰੂਰ ਦਿਖਾ ਦਿਓ ਜੇ ਲੋਕ ਆ ਰਹੇ ਆ, ਉਮੀਦਵਾਰ ਆ ਰਹੇ ਆ, ਨਾਲ ਉਹਨਾਂ ਦੇ ਆ ਰਹੇ ਆ। ਨਿਰਪੱਖ ਜਿਹੜੀ ਆਪਣਾ ਅੰਦਰ ਗਿਣਤੀ ਹੋ ਰਹੀ ਹੈ, ਅ, ਪ੍ਰਸ਼ਾਸਨ ਪੂਰਾ ਖਿਆਲ ਰੱਖ ਰਿਹਾ ਹੈ। ਲੱਗਦਾ ਹੈ ਜਿਹੜੇ ਹਿਸਾਬ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਨੇ ਬਿਆਨ ਦਿੱਤਾ, ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਨੂੰ ਲੋਕੀ ਨੋਕੀਆ ਵਾਂਗ ਭੁੱਲ ਗਏ ਤੇ ਹੁਣ ਬਲਾਕ ਸੰਮਤੀ ਦੇ ਵਿੱਚ ਵੱਡਾ ਰੁਝਾਨ ਅਕਾਲੀ ਦਲ ਵੱਲ ਦੇਖ ਰਿਹਾ, ਕਿਵੇਂ ਦੇਖਦੇ ਹੋ ਸਾਰੀ ਗੱਲ?
ਚਲੋ, ਇਹ ਤੁਹਾਡੀ ਗੱਲ ਨਾਲ ਤਾਂ ਆਪਾਂ ਐਗਰੀ ਕਰਦੇ ਹਾਂ ਵੀ ਅਕਾਲੀ ਦਲ ਦੀ ਵਾਪਸੀ ਜ਼ਰੂਰ ਆ, ਪਰ ਮੈਂ ਤਾਂ ਜੀ ਕਾਂਗਰਸੀ ਆ, ਪਰ ਸੱਚ ਤੋਂ ਆਪਾਂ ਮੁਨਕਰ ਵੀ ਨਹੀਂ ਹੋ ਸਕਦੇਗੇ। ਇਹ ਅਸਲੀਅਤ ਆ ਵੀ ਅਕਾਲੀ ਦਲ ਅੱਪ ਹੋਇਆ ਵੀ ਸਾਨੂੰ ਹੋਰ ਹਲਕਿਆਂ ਦਾ ਤਾਂ ਪਤਾ ਨਹੀਂਗਾ, ਸਾਡੇ ਜੈਤੋ ਹਲਕੇ 'ਚ ਤਾਂ ਅਕਾਲੀ ਦਲ ਦਾ ਪ੍ਰਦਰਸ਼ਨ ਕਾਫੀ ਚੰਗਾ।
ਬਈ ਕੌ- ਕਾਂਗਰਸ ਪਿੱਛੇ ਕਿਉਂ ਰਹੀ ਹੈ, ਇਹਦੇ ਪਿੱਛੇ ਕਾਰਨ ਕੀ ਸਮਝਦੇ ਹੋ?
ਨਹੀਂ, ਬਹੁਤ ਥਾਈਂ ਕਾਂਗਰਸ ਵਧੀਆ ਪ੍ਰਦਰਸ਼ਨ ਕਰ ਰਹੀ ਆ।
ਇਸ ਹਲਕੇ ਦੀ ਗੱਲ ਕਰੀਏ।
jaito ਹਲਕੇ ਦੀ ਗੱਲ ਕਰੀਏ ਤਾਂ jaito ਹਲਕੇ ਦੇ ਵਿੱਚ ਕੋਈ ਵੀ ਅ, ਇੱਥੇ ਧੜੱਲੇਦਾਰ ਲੀਡਰ ਨਹੀਂ ਆ। ਜਦੋਂ ਦਾ ਇਹ ਜੋਗਿੰਦਰ ਸਿੰਘ ਐਮਐਲਏ ਛੱਡ ਕੇ ਗਏ ਆ, ਉਸ ਤੋਂ ਬਾਅਦ ਕਾਂਗਰਸ ਦਿਨ ਮੇ ਦਿਨ ਇੱਥੋਂ ਬੈਕ ਫੁੱਟ ਤੇ ਗਈ ਆ। ਚੁਤਾਲੀ ਪੰਤਾਲੀ ਹਜ਼ਾਰ ਤੇ ਛੱਡ ਕੇ ਗਏ ਸੀਗੇ ਤੇ ਹੁਣ ਆਪਣਾ ਮੈਨੂੰ ਲੱਗਦਾ ਜਦੋਂ ਹੋਈ ਅ- ਲੋਕ ਸਭਾ ਉਦੋਂ ਰਹਿ ਗਏ ਸੋਲਾਂ ਸਤਾਰਾਂ, ਗਿਆਰਾਂ ਬਾਰਾਂ, ਤੇ ਜਦੋਂ ਵਿਧਾਨ ਸਭਾ ਹੋਈ ਉਦੋਂ ਸੋਲਾਂ ਸਤਾਰਾਂ ਦੇ। ਇੱਥੇ ਬਈ ਆਪ ਮਾਰੇ ਚਾਰ ਪੰਜ ਆਪਦੇ ਆਪ ਨੂੰ ਹਲਕਾ ਇੰਚਾਰਜ ਕਹੀ ਜਾਂਦੇ ਆ। ਸਾਡੀ ਕਾਂਗਰਸ ਹਾਈ ਕਮਾਂਡ ਨੂੰ ਬੇਨਤੀ ਆ ਕਿ ਚਾਰ ਇੱਥੇ ਆਪਦੇ ਆਪ ਨੂੰ ਹਲਕਾ ਇੰਚਾਰਜ ਸਮਝਦੇ ਆ ਤੇ ਜਿਨ੍ਹਾਂ ਕੋਲੋਂ ਅ, ਸਾਰੀਆਂ ਬਲਾਕ ਸੰਮਤੀ ਸੀਟਾਂ ਤੇ ਕਾਂਗਰਸ ਦੇ ਨੁਮਾਇੰਦੇ ਹੀ ਨਹੀਂ ਖੜੇ ਕੀਤੇ ਗਏ ਗੇ। ਸੱਤ ਸਾਡੀਆਂ ਸੀਟਾਂ ਖਾਲੀ ਰਹਿ ਗਈਆਂ। ਸਾਨੂੰ ਬੜੇ ਇਹ ਕੀ ਕਹੀਏ ਵੀ ਅਸੀਂ ਸ਼ਰਮ ਮਹਿਸੂਸ ਕਰਦੇ ਆ ਕਿ ਚਾਰ ਇੱਥੇ ਆਪਦੇ ਆਪ ਨੂੰ ਹਲਕਾ ਇੰਚਾਰਜ ਸਮਝਦੇ ਆ ਤੇ ਜਿਹੜੀਆਂ ਸਾਡੀਆਂ ਬਲਾਕ ਸੰਮਤੀ ਦੀਆਂ ਸੱਤ ਸੀਟਾਂ ਖਾਲੀ ਆ ਤੇ ਇੱਥੇ ਕਿਸੇ ਵੀ ਬੰਦੇ ਦੀ ਕੋਈ ਸਾਰ ਨਹੀਂ ਲਈ ਗਈ ਗੀ। ਖਾਸ ਕਰਕੇ ਜਿੰਨੇ ਵੀ ਬੰਦੇ ਖੜੇ ਸੀਗੇ, ਕੁੱਲ ਮਿਲਾ ਕੇ ਯਾਰ ਇੱਥੇ jaito ਹਲਕੇ ਦਾ ਕਾਂਗਰਸ ਦਾ ਕੋਈ ਵਾਲੀ ਵਾਰਸ ਨਹੀਂਗਾ।
ਵੈ- ਵੈਸੇ ਇੱਕ ਗੱਲ ਹੋਰ ਹੈ ਬਾਈ, ਲੋਕ ਇਹ ਵੀ ਕਹਿੰਦੇ ਆ ਵੀ ਜੇ ਅਕਾਲੀ ਦਲ ਮਜ਼ਬੂਤ ਹੁੰਦਾ ਤਾਂ ਕਾਂਗਰਸ ਵੀ ਮਜ਼ਬੂਤ ਹੁੰਦੀ ਹੈ, ਪਰ ਹੁਣ ਲੱਗਦਾ ਵੀ ਅਕਾਲੀ ਦਲ ਤਾਂ ਮਜ਼ਬੂਤ ਹੋ ਗਿਆ, ਕਾਂਗਰਸ ਮਜ਼ਬੂਤ ਹੋ ਜੂਗੀ?
ਨਹੀਂ, ਕਾਂਗਰਸ jaito ਹਲਕੇ ਨੂੰ ਛੱਡ ਕੇ ਬਾਕੀ ਸਾਰੇ ਕਿਤੇ ਮਜ਼ਬੂਤ ਹੀ ਆ, ਕੱਲਾ jaito ਹਲਕਾ ਹੀ ਖਾਲੀ ਆ। ਸਾਡੀ ਹਾਈ ਕਮਾਂਡ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਆ, ਕੋਈ ਇੱਥੇ ਜ਼ਿੰਮੇਦਾਰ ਇੱਕ ਬੰਦੇ ਨੂੰ ਕਾਂਗਰਸ ਸੰਭਾਈ ਜਾਵੇ ਤਾਂ ਕਿ ਜਿਹੜੇ ਸਾਡੇ ਵਰਗੇ, ਮੈਂ ਇਕੱਲਾ ਹੀ ਨਹੀਂ, ਹੋਰ ਬੜੇ ਮਿਹਨਤੀ ਵਰਕਰ ਹੈਗੇ ਆ ਜਿਹੜੇ ਚਾਹੁੰਦੇ ਆ ਵੀ ਕਾਂਗਰਸ ਕਿਸੇ ਮਜ਼ਬੂਤ ਬੰਦੇ ਦੇ, ਵਧੀਆ ਬੰਦੇ ਦੇ ਹੱਥ 'ਚ ਇੱਥੋਂ ਕਿਸੇ ਨੂੰ ਇੱਕ ਨੂੰ ਕਮਾਂਡ ਦੇ ਦੇ। ਜਿਹੜੇ ਆਪ ਮਾਰੇ ਤਿੰਨ ਤਿੰਨ ਚਾਰ ਚਾਰ ਇੱਥੇ ਕੈਂਡੀਡੇਟ ਬਣੇ ਫਿਰਦੇ ਆ ਜਾਂ ਹਲਕਾ ਇੰਚਾਰਜ ਬਣੇ ਫਿਰਦੇ ਆ, ਉਹਨਾਂ ਤੋਂ ਸਾਨੂੰ ਨਿਜਾਤ ਦਵਾਈ ਜਾਵੇ।
ਜੀ, ਸ਼ੁਕਰੀਆ। ਤਾਂ ਲਗਾਤਾਰ ਜਿਹੜਾ ਲੋਕਾਂ ਦਾ ਰੁਝਾਨ ਤੁਸੀਂ ਦੇਖ ਸਕਦੇ ਹੋ, ਬੇਸ਼ੱਕ ਅਕਾਲੀ ਦਲ ਪਾਸੇ ਹੈ ਪਰ ਉਧਰਲੇ ਪਾਸੇ ਕਾਂਗਰਸੀ ਆਪਣੀ ਗੱਲ ਰੱਖ ਰਹੇ ਹੈ, ਆਮ ਆਦਮੀ ਪਾਰਟੀ ਵਾਲੇ ਆਪਣੀ ਗੱਲ ਰੱਖ ਰਹੇ ਆ, ਭਾਜਪਾ ਦੇ ਉਮੀਦਵਾਰ ਆਪਣੀ ਗੱਲ ਰੱਖ ਰਹੇ ਆ। ਪਰ ਦੋ ਹਜ਼ਾਰ ਸਤਾਈ ਦੇ ਵਿੱਚ ਲਗਾਤਾਰ ਵੇਖਣਾ ਹੋਊਗਾ ਵੀ ਫਾਈਨਲ ਮੁਕਾਬਲੇ ਦੇ ਵਿੱਚ ਕਿਹੜੀ ਪਾਰਟੀ ਹੈ ਉਹ ਪੰਜਾਬ ਨੂੰ ਫਤਿਹ ਕਰੇਗੀ, ਕਿਉਂਕਿ ਇਹ ਵੱਡਾ ਸਵਾਲ ਹੈ। ਬੇਸ਼ੱਕ ਇਸ ਇਸ ਜਿਹੜੀਆਂ ਚੋਣਾਂ ਨੂੰ ਕੋਈ ਸੈਮੀ ਫਾਈਨਲ ਕਹਿ ਲੇ, ਕੋਈ ਸੈਕਿੰਡ ਸੈਮੀ ਕਹਿ ਲੇ, ਕੁਝ ਵੀ ਕਹਿ ਲਿਆ ਜਾਵੇ, ਪਰ ਫਾਈਨਲ ਮੈਚ ਵਾਕਈ ਵੇਖਣ ਵਾਲਾ ਹੋਊਗਾ ਤੇ ਬਹੁਤ ਮੈਚ ਜਿਹੜਾ ਉਹ ਭਖਵਾਂ ਹੋਊਗਾ, ਕਿਉਂਕਿ ਇੱਕ ਪਾਸੇ ਅ, ਪਿਛਲੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਗਿੱਦੜਬਾਹੇ ਤੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਹੋਰ ਵੀ ਜਿਹੜੇ ਅ, ਵੱਡੇ ਲੀਡਰ ਨੇ ਉਹਨਾਂ ਨੇ ਵੀ ਐਲਾਨ ਕਰਦੇ ਨੇ। ਵੱਡਾ ਸਵਾਲ ਹੈ ਵੀ ਇਸ ਵਾਰ ਅ, ਕੀ ਲੱਗਦਾ ਹੈ ਵੀ ਕੀ ਕਿਹੜਾ ਮਾਹੌਲ ਬਣੂਗਾ, ਇਹ ਵੱਡਾ ਸਵਾਲ ਹੈ। ਤੁਸੀਂ ਕਿਵੇਂ ਦੇਖਦੇ ਹੋ ਸਾਰੀ ਗੱਲਬਾਤ ਨੂੰ? ਜੁੜੇ ਰਹੋ ਸਫ਼ਰ ਦੇ ਨਾਲ। ਧੰਨਵਾਦ।